ਜੋ ਹੋ ਗਿਆ ਉਹ ਤਾਂ ਹੁਣ ਉਹ ਵੇਲਾ ਲੱਭਦਾ ਨਹੀਂ ਜਿਹੜਾ ਹੱਥੋਂ ਗਵਾਚ ਗਿਆ। ਪਰ ਹੁਣ ਵੀ ਆਹ ਜਿਹੜੀ ਧਰਤੀ ਆ ਨਾ, ਇਹ ਬਾਬਾ ਬੰਦਾ ਸਿੰਘ ਬਹਾਦਰ, ਬਾਬੇ ਬਨੋਦ ਸਿੰਘ ਹੋਰੀ, ਬੁੱਢਾ ਦਲ, ਤਰਨਾ ਦਲ, ਇਹ ਧਰਤੀ ਤੋਂ ਗੁਰੂ ਕੇ ਲਾਲ ਫਤਿਹ ਕਰਨ ਲਈ ਇੱਥੋਂ ਹੀ ਚੜ੍ਹਦੇ ਰਹੇ ਅਰਦਾਸੇ।
ਬੋਲੇ ਸੋ ਨਿਹਾਲ।
ਆ ਪਿੱਛੇ ਆ ਉਹ ਗੁਰਦੁਆਰਾ ਸਾਹਿਬ ਮੋੜ, ਜਿੱਥੇ ਬਾਬਾ ਹਨੂਮਾਨ ਸਿੰਘ ਜੀ ਜੰਗ ਲੜਦੇ ਲੜਦੇ, ਇਹ ਆਪਣੇ ਗਦਾਰ ਨਾ ਬਣਨ ਤੇ ਕੋਈ ਹੈ ਹੀ ਨਹੀਂਗਾ। ਪਰ ਕੋਈ ਗੱਲ ਨਹੀਂ, ਸ਼ਾਹ ਮੁਹੰਮਦਾ ਅੰਤ ਨੂੰ ਸੋਈ ਹੋਣਾ ਜੋ ਕਰੇਗਾ ਖਾਲਸਾ ਤੇ ਇਹ ਵੀ ਸੱਚ ਆ, ਕੂੜ ਨਖੁੱਟੇ ਨਾਨਕਾ
ਪੰਥ ਮੀਆਂ। ਓੜਕ ਸੱਚ ਰਹੀ।
ਗੱਦੀ ਤੇ ਔਰੰਗਜ਼ੇਬ ਉਹਦੇ ਬਾਬਰ ਬੈਠਾ ਸੀ ਨਾ, ਤੇ ਗੁਰੂ ਨਾਨਕ ਸਾਹਿਬ ਜੇਲ੍ਹ 'ਚ ਸੀ, ਪਰ ਸੱਚ ਤਾਂ ਗੁਰੂ ਨਾਨਕ ਸੀ। ਤੱਤੀ ਤਵੀ ਤੇ ਗੁਰੂ ਅਰਜਨ ਦੇਵ ਜੀ ਸੀ, ਤੇ ਉਹ ਜਹਾਂਗੀਰ ਹੁਣੀ, ਸ਼ਾਹਜਹਾਨ, ਮੁੜ ਕੇ ਛੇਵੇਂ ਪਾਤਸ਼ਾਹ ਨਾਲ ਤੇ ਔਰੰਗਜ਼ੇਬ, ਗੁਰੂ ਤੇਗ ਬਹਾਦਰ ਸਾਹਿਬ। ਅੱਜ ਔਰੰਗੇ ਦੀ ਕਬਰ ਤੇ 5 ਰੁਪਈਏ ਦਾ ਕੌੜਾ ਤੇਲ ਬਾਲਣ ਲਈ ਵੀ ਉਹ ਲੇਲੜੀਆਂ ਕੱਢਦੇ ਆ। ਸਾਡੇ ਨਾਲ ਹੋਇਆ, ਦੋ ਵਾਰੀ ਅਸੀਂ ਗਏ ਆ। ਇਹ ਜੇ ਤਾਨਾਸ਼ਾਹੀ ਆ ਜਿਹੜੀ ਨਾ, ਹਿਟਲਰ ਆਪਣੇ ਆਪ ਨੂੰ ਆਪ ਗੋਲੀ ਮਾਰ ਕੇ ਮਰਿਆ ਸੀ। ਹਾਂਜੀ, ਇਹ ਜਿਹੜਾ ਸੱਚ ਜਿੱਤਣਾ ਹੀ ਜਿੱਤਣਾ, ਕੂੜ ਹਰਨਾ ਹੀ ਹਰਨਾ। ਇਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਜੋ ਕਰ ਰਹੇ ਬਹੁਤ ਗਲਤ ਕਰ ਰਹੇ ਆ। ਇਹ ਆਪਣੇ ਲੋਕਾਂ ਤੇ ਜ਼ੁਲਮ ਕਰ ਰਹੇ ਆ। ਆ ਜਿਹੜਾ ਤੁਸੀਂ ਹੱਦਾਂ, ਜੇ ਹੱਦਾਂ ਹੀ ਕੱਢਣੀਆਂ, ਉਧਰ ਵੀ ਕੰਡਿਆਲੀਆਂ ਤਾਰਾਂ, ਇਹ ਉਧਰ ਹੁੰਦੀ ਉਹ ਕਹਿੰਦੇ ਅੱਲਾ ਅੱਲਾ ਹੀ ਕਹੋ, ਇੱਧਰ ਹੁੰਦੀ ਰਾਮ ਰਾਮ, ਉਧਰ ਅੱਲਾ ਅੱਲਾ, ਦੋਵਾਂ ਪਾਸਿਆਂ ਤੋਂ ਰਹਿ ਗਿਆ ਸਾਡਾ ਖਾਲੀ ਪੱਲਾ। ਪੰਜਾਬ ਜੋ ਹੋ ਗਿਆ ਉਹ ਤਾਂ ਹੁਣ ਉਹ ਵੇਲਾ ਲੱਭਦਾ ਨਹੀਂ ਜਿਹੜਾ ਹੱਥੋਂ ਗਵਾਚ ਗਿਆ। ਪਰ ਹੁਣ ਵੀ ਆਹ ਜਿਹੜੀ ਧਰਤੀ ਆ ਨਾ, ਇਹ ਬਾਬਾ ਬੰਦਾ ਸਿੰਘ ਬਹਾਦਰ, ਬਾਬੇ ਬਨੋਦ ਸਿੰਘ ਹੋਰੀ, ਬੁੱਢਾ ਦਲ, ਤਰਨਾ ਦਲ, ਇਹ ਧਰਤੀ ਤੋਂ ਗੁਰੂ ਕੇ ਲਾਲ ਫਤਿਹ ਕਰਨ ਲਈ ਇੱਥੋਂ ਹੀ ਚੜ੍ਹਦੇ ਰਹੇ ਅਰਦਾਸੇ।
ਬੋਲੇ ਸੋ ਨਿਹਾਲ।
ਆ ਪਿੱਛੇ ਆ ਉਹ ਗੁਰਦੁਆਰਾ ਸਾਹਿਬ ਮੋੜ, ਜਿੱਥੇ ਬਾਬਾ ਹਨੂਮਾਨ ਸਿੰਘ ਜੀ ਜੰਗ ਲੜਦੇ ਲੜਦੇ, ਇਹ ਆਪਣੇ ਗਦਾਰ ਨਾ ਬਣਨ ਤੇ ਕੋਈ ਹੈ ਹੀ ਨਹੀਂਗਾ। ਪਰ ਕੋਈ ਗੱਲ ਨਹੀਂ, ਸ਼ਾਹ ਮੁਹੰਮਦਾ ਅੰਤ ਨੂੰ ਸੋਈ ਹੋਣਾ ਜੋ ਕਰੇਗਾ ਖਾਲਸਾ ਤੇ ਇਹ ਵੀ ਸੱਚ ਆ, ਕੂੜ ਨਖੁੱਟੇ ਨਾਨਕਾ
ਪੰਥ ਮੀਆਂ। ਓੜਕ ਸੱਚ ਰਹੀ।
ਗੱਦੀ ਤੇ ਔਰੰਗਜ਼ੇਬ ਉਹਦੇ ਬਾਬਰ ਬੈਠਾ ਸੀ ਨਾ, ਤੇ ਗੁਰੂ ਨਾਨਕ ਸਾਹਿਬ ਜੇਲ੍ਹ 'ਚ ਸੀ, ਪਰ ਸੱਚ ਤਾਂ ਗੁਰੂ ਨਾਨਕ ਸੀ। ਤੱਤੀ ਤਵੀ ਤੇ ਗੁਰੂ ਅਰਜਨ ਦੇਵ ਜੀ ਸੀ, ਤੇ ਉਹ ਜਹਾਂਗੀਰ ਹੁਣੀ, ਸ਼ਾਹਜਹਾਨ, ਮੁੜ ਕੇ ਛੇਵੇਂ ਪਾਤਸ਼ਾਹ ਨਾਲ ਤੇ ਔਰੰਗਜ਼ੇਬ, ਗੁਰੂ ਤੇਗ ਬਹਾਦਰ ਸਾਹਿਬ। ਅੱਜ ਔਰੰਗੇ ਦੀ ਕਬਰ ਤੇ 5 ਰੁਪਈਏ ਦਾ ਕੌੜਾ ਤੇਲ ਬਾਲਣ ਲਈ ਵੀ ਉਹ ਲੇਲੜੀਆਂ ਕੱਢਦੇ ਆ। ਸਾਡੇ ਨਾਲ ਹੋਇਆ, ਦੋ ਵਾਰੀ ਅਸੀਂ ਗਏ ਆ। ਇਹ ਜੇ ਤਾਨਾਸ਼ਾਹੀ ਆ ਜਿਹੜੀ ਨਾ, ਹਿਟਲਰ ਆਪਣੇ ਆਪ ਨੂੰ ਆਪ ਗੋਲੀ ਮਾਰ ਕੇ ਮਰਿਆ ਸੀ। ਹਾਂਜੀ, ਇਹ ਜਿਹੜਾ ਸੱਚ ਜਿੱਤਣਾ ਹੀ ਜਿੱਤਣਾ, ਕੂੜ ਹਰਨਾ ਹੀ ਹਰਨਾ। ਇਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਜੋ ਕਰ ਰਹੇ ਬਹੁਤ ਗਲਤ ਕਰ ਰਹੇ ਆ। ਇਹ ਆਪਣੇ ਲੋਕਾਂ ਤੇ ਜ਼ੁਲਮ ਕਰ ਰਹੇ ਆ। ਆ ਜਿਹੜਾ ਤੁਸੀਂ ਹੱਦਾਂ, ਜੇ ਹੱਦਾਂ ਹੀ ਕੱਢਣੀਆਂ, ਉਧਰ ਵੀ ਕੰਡਿਆਲੀਆਂ ਤਾਰਾਂ, ਇਹ ਉਧਰ ਹੁੰਦੀ ਉਹ ਕਹਿੰਦੇ ਅੱਲਾ ਅੱਲਾ ਹੀ ਕਹੋ, ਇੱਧਰ ਹੁੰਦੀ ਰਾਮ ਰਾਮ, ਉਧਰ ਅੱਲਾ ਅੱਲਾ, ਦੋਵਾਂ ਪਾਸਿਆਂ ਤੋਂ ਰਹਿ ਗਿਆ ਸਾਡਾ ਖਾਲੀ ਪੱਲਾ। ਪੰਜਾਬ ਜੋ ਹੋ ਗਿਆ ਉਹ ਤਾਂ ਹੁਣ ਉਹ ਵੇਲਾ ਲੱਭਦਾ ਨਹੀਂ ਜਿਹੜਾ ਹੱਥੋਂ ਗਵਾਚ ਗਿਆ। ਪਰ ਹੁਣ ਵੀ ਆ ਜਿਹੜੀ ਧਰਤੀ ਆ ਨਾ, ਇਹ ਬਾਬਾ ਬੰਦਾ ਸਿੰਘ ਬਹਾਦਰ, ਬਾਬੇ ਵਿਨੋਦ ਸਿੰਘ ਗੁਰੀ, ਬੁੱਢਾ ਦਲ, ਤਰਨਾ ਦਲ, ਇਹ ਧਰਤੀ ਤੋਂ ਗੁਰੂ ਕੇ ਲਾਲ ਫਤਿਹ ਕਰਨ ਲਈ ਇੱਥੋਂ ਹੀ ਚੜ੍ਹਦੇ ਰਹੇ ਅਰਦਾਸੇ।
ਬੋਲੇ ਸੋ ਨਿਹਾਲ।
ਆ ਪਿੱਛੇ ਆ ਉਹ ਗੁਰਦੁਆਰਾ ਸਾਹਿਬ ਮੋੜ, ਜਿੱਥੇ ਬਾਬਾ ਹਨੂਮਾਨ ਸਿੰਘ ਜੀ ਜੰਗ ਲੜਦੇ ਲੜਦੇ, ਇਹ ਆਪਣੇ ਗਦਾਰ ਨਾ ਬਣਨ ਤੇ ਕੋਈ ਹੈ ਹੀ ਨਹੀਂਗਾ। ਪਰ ਕੋਈ ਗੱਲ ਨਹੀਂ, ਸ਼ਾਹ ਮੁਹੰਮਦਾ ਅੰਤ ਨੂੰ ਸੋਈ ਹੋਣਾ ਜੋ ਕਰੇਗਾ ਖਾਲਸਾ ਤੇ ਇਹ ਵੀ ਸੱਚ ਆ, ਕੂੜਨ ਖੁੱਟੇ ਨਾਨਕਾ
ਪੰਥ ਮੀਆਂ। ਓੜਕ ਸੱਚ ਰਹੀ।
ਗੱਦੀ ਤੇ ਔਰੰਗਜ਼ੇਬ ਉਹਦੇ ਬਾਬਰ ਬੈਠਾ ਸੀ ਨਾ, ਤੇ ਗੁਰੂ ਨਾਨਕ ਸਾਹਿਬ ਜੇਲ੍ਹ 'ਚ ਸੀ, ਪਰ ਸੱਚ ਤਾਂ ਗੁਰੂ ਨਾਨਕ ਸੀ। ਤੱਤੀ ਤਵੀ ਤੇ ਗੁਰੂ ਅਰਜਨ ਦੇਵ ਜੀ ਸੀ, ਤੇ ਉਹ ਜਹਾਂਗੀਰ ਹੁਣੀ, ਸ਼ਾਹਜਹਾਨ, ਮੁੜ ਕੇ ਛੇਵੇਂ ਪਾਤਸ਼ਾਹ ਨਾਲ ਤੇ ਔਰੰਗਜ਼ੇਬ, ਗੁਰੂ ਤੇਗ ਬਹਾਦਰ ਸਾਹਿਬ। ਅੱਜ ਔਰੰਗੇ ਦੀ ਕਬਰ ਤੇ 5 ਰੁਪਈਏ ਦਾ ਕੌੜਾ ਤੇਲ ਬਾਲਣ ਲਈ ਵੀ ਉਹ ਲੇਲੜੀਆਂ ਕੱਢਦੇ ਆ। ਸਾਡੇ ਨਾਲ ਹੋਇਆ, ਦੋ ਵਾਰੀ ਅਸੀਂ ਗਏ ਆ। ਇਹ ਜੇ ਤਾਨਾਸ਼ਾਹੀ ਆ ਜਿਹੜੀ ਨਾ, ਹਿਟਲਰ ਆਪਣੇ ਆਪ ਨੂੰ ਆਪ ਗੋਲੀ ਮਾਰ ਕੇ ਮਰਿਆ ਸੀ। ਹਾਂਜੀ, ਇਹ ਜਿਹੜਾ ਸੱਚ ਜਿੱਤਣਾ ਹੀ ਜਿੱਤਣਾ, ਕੂੜ ਹਰਨਾ ਹੀ ਹਰਨਾ। ਇਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਜੋ ਕਰ ਰਹੇ ਬਹੁਤ ਗਲਤ ਕਰ ਰਹੇ ਆ। ਇਹ ਆਪਣੇ ਲੋਕਾਂ ਤੇ ਜ਼ੁਲਮ ਕਰ ਰਹੇ ਆ। ਆ ਜਿਹੜਾ ਤੁਸੀਂ ਹੱਦਾਂ, ਜੇ ਹੱਦਾਂ ਹੀ ਕੱਢਣੀਆਂ, ਉਧਰ ਵੀ ਕੰਡਿਆਲੀਆਂ ਤਾਰਾਂ, ਇਹ ਉਧਰ ਹੁੰਦੀ ਉਹ ਕਹਿੰਦੇ ਅੱਲਾ ਅੱਲਾ ਹੀ ਕਹੋ, ਇੱਧਰ ਹੁੰਦੀ ਰਾਮ ਰਾਮ, ਉਧਰ ਅੱਲਾ ਅੱਲਾ, ਦੋਵਾਂ ਪਾਸਿਆਂ ਤੋਂ ਰਹਿ ਗਿਆ ਸਾਡਾ ਖਾਲੀ ਪੱਲਾ। ਪੰਜਾਬ।